ਮੈਂ ਸਮਝਣਾ ਕਿ ਸੋਸ਼ਲ ਮੀਡੀਆ ਦੀ ਜਾਂ ਪ੍ਰਿੰਟ ਮੀਡੀਆ ਦੀ ਜਾਂ ਇਲੈਕਟ੍ਰੋਨਿਕ ਮੀਡੀਆ ਦੀ ਵਰਤੋਂ ਕਰਨੀ ਕੋਈ ਗਲਤ ਨਹੀਂ ਹੈ, ਪਰ ਉਹਦੀ ਦੁਰਵਰਤੋਂ ਕਰਨੀ ਜ਼ਰੂਰ। ਇੱਕ ਚੀਜ਼ ਸਾਬਤ ਕਰਤੀ ਵੀ ਕਹਿਣੀ ਔਰ ਕਥਨੀ ਜਿਹੜੀ ਹੈ, ਉਹ ਆਮ ਆਦਮੀ ਪਾਰਟੀ ਦੀ ਇੱਕ ਹੈ। ਅੱਜ ਜਿਹੜੀ ਗੱਲ ਬੜੀ ਜ਼ਿੰਮੇਵਾਰੀ ਨਾਲ ਮੈਂ ਕਹਿ ਰਿਹਾ, ਕਿਉਂਕਿ ਅਸੀਂ ਲੈਫਟ ਲਾਈਨਿੰਗ ਤੋਂ ਆਏ ਹੋਏ ਲੋਕ ਹਾਂ, ਜਿਹੜੇ ਅਸੀਂ ਚਾਹੁੰਦੇ ਸੀ ਕਿ ਯਾਰ ਇੱਕ ਤਾਣਾ ਬਾਣਾ ਹੀ ਤਬਦੀਲ ਹੋ ਜਾਏ, ਇਹ ਬਰਾਬਰਤਾ ਦਾ ਸਮਾਜ ਬਣ ਜਾਏ, ਇਸ ਸਮਾਜ 'ਚ ਲੁੱਟ ਖਸੁੱਟ ਜਿਹੜੀ ਖਤਮ ਹੋ ਜਾਏ। ਪਰ ਮੈਂ ਅੱਜ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਕਿ ਜਿਹੜੀ ਚੀਜ਼ ਸਾਡੇ ਵਰਗੇ ਬੰਦਿਆਂ ਨੂੰ ਵੀ ਖਿੱਚ ਕੇ ਇਸ ਸਟਰੀਮ 'ਚ ਲਿਆਈ, ਉਹ ਸੀ ਗੁੱਡ ਗਵਰਨੈਂਸ। ਪਿਛਲੇ 10 ਸਾਲ ਦਾ ਟੈਨਿਓਰ ਬੀਜੇਪੀ ਦਾ ਰਿਹਾ। ਬਿਲਕੁਲ ਬੜੀ ਜ਼ਿੰਮੇਵਾਰੀ ਨਾਲ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਸੰਵਿਧਾਨਕ ਅਦਾਰੇ ਸੀ, ਬਹੁਤ ਕਮਜ਼ੋਰ ਹੀ ਨਹੀਂ ਹੋਏ, ਖਤਮ ਹੋ ਗਏ। ਇੱਕ ਚੀਜ਼ ਜਗ ਜ਼ਾਹਿਰ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਦੇ ਕੋਲ ਸੱਚ ਹੈ ਔਰ ਉਹਦੀ ਅਗਵਾਈ ਜਿਹੜੀ ਹੈ ਲੋਕਾਂ ਦੀ ਕਚਹਿਰੀ 'ਚ ਸਾਫ਼ ਸੁਥਰਾ ਆਦਮੀ। ਮੈਂ ਅਗਲੀ ਗੱਲ ਕਰਨਾ ਚਾਹੁੰਦਾ, ਇਹ ਕਹਿ ਰਿਹਾ ਜੀ ਉਹ ਜ਼ਮਾਨਤ ਤੇ ਛੁੱਟ ਕੇ ਆਏ ਆ। ਅਰਵਿੰਦ ਕੇਜਰੀਵਾਲ ਇਹ ਗੱਲ ਕਰਦੇ ਆ ਵੀ ਉਹ 'ਚ 100 ਕਰੋੜ ਦਾ ਘੁਟਾਲਾ ਹੋਇਆ, ਉਹ 'ਚ ਮਨੀ ਟ੍ਰੇਲ ਦੀ ਗੱਲ ਆ। ਉਹ 100 ਕਰੋੜ ਦਾ ਘੁਟਾਲਾ 1.5 ਸਾਲ 'ਚ ਤਾਂ ਲੱਭਿਆ ਨਹੀਂ। ਇੰਨੀ ਗੱਲ ਭਗਵੰਤ ਸਿੰਘ ਮਾਨ ਨੇ ਕਹੀ ਸੀ ਵੀ ਜਿੱਦਾਂ ਅਰਵਿੰਦ ਕੇਜਰੀਵਾਲ ਨੇ ਦੂਸਰੀ ਵਾਲੀ ਬਾਂਹ ਖੜੀ ਕਰਕੇ ਵੋਟ ਮੰਗੀ ਸੀ ਕਿ ਜੇ ਮੈਂ ਕੰਮ ਕੀਤਾ ਤੇ ਮੈਨੂੰ ਵੋਟਾਂ ਪਾਇਓ, ਭਗਵੰਤ ਸਿੰਘ ਮਾਨ ਕਹਿੰਦਾ ਅਗਲੀ ਵਾਰੀ ਮੈਂ ਹੱਥ ਜੋੜ ਕੇ ਵੋਟ ਨਹੀਂ ਮੰਗਣੀ, ਉਂਝ ਮੈਂ ਲੋਕਾਂ ਦਾ ਰਿਣੀ ਆ, ਉਹਨਾਂ ਦਾ ਕਦਮਾਂ ਦੀ ਧੂੜ ਆ, ਪਰ ਬਾਂਹ ਖੜੀ ਕਰਕੇ 5 ਸਾਲਾਂ ਬਾਅਦ ਵੋਟ ਮੰਗਾਂਗਾ ਵੀ ਜੇ ਕੰਮ ਕੀਤਾ ਤੇ ਵੋਟ ਦਿਓ। ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਗੁੱਡ ਗਵਰਨੈਂਸ ਪੰਜਾਬ ਦੀ ਨੂੰ, ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਨਾ ਵੀ ਇਹ 13-0 ਕਲੀਨ ਸਵੀਪ ਹੋਣੀ ਹੈ, ਲੋਕਾਂ ਦੇ ਮੁੱਦਿਆਂ ਦੀ ਜਿੱਤ ਹੋਣੀ ਹੈ, ਲੋਕਾਂ ਦੇ ਅਰਮਾਨਾਂ ਦੀ ਜਿੱਤ ਹੋਣੀ ਹੈ, ਲੋਕਾਂ ਦੇ ਸੁਪਨਿਆਂ ਦੀ ਜਿੱਤ ਹੋਣੀ ਹੈ।
ਮੈਂ ਗੁਰਵਿੰਦਰ ਸਿੰਘ ਚਾਵਲਾ, ਤੀਸਰੀ ਅੱਖ ਚੈਨਲ ਤੋਂ ਅੱਜ ਤੁਹਾਨੂੰ ਉਸ ਮਹਾਨ ਸ਼ਖਸੀਅਤ ਨਾਲ ਰੂਬਰੂ ਕਰਾ ਰਿਹਾ ਹਾਂ, ਜਿਨ੍ਹਾਂ ਦਾ ਜੇ ਮੈਂ ਕਹਿ ਲਵਾਂ ਕਿ ਹਰ ਖੇਤਰ ਦੇ ਵਿੱਚ ਹੀ ਬਹੁਤ ਵੱਡਾ ਯੋਗਦਾਨ ਹੈ। ਮੇਰੀ ਮੁਰਾਦ ਮੇਰੇ ਵੱਡੇ ਵੀਰ ਚੌਧਰੀ ਰਮੇਸ਼ ਜੀ ਐਡਵੋਕੇਟ, ਜੋ ਕਿ ਪੇਸ਼ੇ ਦੇ ਵਿੱਚ ਭਾਵੇਂ ਵਕਾਲਤ ਕਰਦੇ ਨੇ ਔਰ ਉਹ ਸੰਗੀਤ ਅਤੇ ਹੋਰ ਕਈ ਖੇਤਰਾਂ ਵਿੱਚ ਵੀ ਉਹਨਾਂ ਦਾ ਜਿਹੜਾ ਨਾਮ ਹੈ ਉਹ ਮੂਹਰਲੀ ਕਤਾਰ 'ਤੇ ਲਿਆ ਜਾਂਦਾ ਹੈ। ਤੇ ਸੋ ਹੁਣ ਲੋਕ ਸਭਾ ਚੋਣਾਂ ਨੂੰ ਲੈ ਕੇ ਉਹਨਾਂ ਨਾਲ ਜੋ ਵਿਚਾਰ ਸਾਂਝੇ ਕੀਤੇ ਜਾ ਰਹੇ ਨੇ, ਉਹ ਤੁਹਾਡੇ ਰੂਬਰੂ ਕਰਾ ਰਹੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਰਮੇਸ਼ ਜੀ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਵਧਾਈਆਂ ਪਹਿਲੇ ਤੇ ਚਾਵਲਾ ਸਾਹਿਬ ਤੁਹਾਨੂੰ, ਆਪਣਾ ਜਿਹੜਾ ਤੁਸੀਂ ਚੈਨਲ ਹੁਣ ਸ਼ੁਰੂ ਕੀਤਾ ਹੈ, ਕਿਉਂਕਿ ਮੈਨੂੰ ਇਸ ਗੱਲ ਦੀ ਉਮੀਦ ਹੀ ਨਹੀਂ ਕਿ ਆਉਣ ਵਾਲਾ ਸਮੇਂ ਦੇ ਵਿੱਚ ਤੁਸੀਂ ਅੱਛਾ ਕੰਮ ਕਰੋਗੇ, ਕਿਉਂਕਿ ਤੁਸੀਂ ਬੜੀ ਦ੍ਰਿੜਤਾ ਨਾਲ ਪੱਤਰਕਾਰੀ ਦੇ ਫੀਲਡ ਨਾਲ ਜੁੜੇ ਰਹੇ ਹੋ ਔਰ ਮੇਰੀ ਤਰਫੋਂ ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ।
ਧੰਨਵਾਦ ਜੀ। ਰਮੇਸ਼ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਹੋ ਤੇ ਅੱਜ ਤੁਹਾਡੇ ਨਾਲ ਮੈਂ ਵਿਚਾਰ ਸਾਂਝੇ ਕਰਨ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੀ ਜਦੋਂ ਸਥਾਪਨਾ ਕੀਤੀ ਗਈ ਸੀ ਤਾਂ ਸਭ ਤੋਂ ਵੱਧ ਜਿਹੜੀ ਚੀਜ਼ ਨੂੰ ਪ੍ਰਚਾਰਿਆ ਗਿਆ ਸੀ, ਉਹ ਇਹ ਸੀ ਕਿ ਆਮ ਆਦਮੀ ਪਾਰਟੀ ਵਿੱਚ ਕਿਸੇ ਵੀ ਰਾਜਨੀਤਿਕ ਚਿਹਰੇ ਨੂੰ ਸ਼ਾਮਲ ਨਹੀਂ ਕੀਤਾ ਜਾਵੇਗਾ। ਪਰ ਅੱਜ ਦੇਖਣ ਚ ਆ ਰਿਹਾ ਕਿ 90% ਤੁਹਾਡੇ ਜਿਹੜੇ ਉਮੀਦਵਾਰ ਆਪਾਂ ਚੋਣ ਮੈਦਾਨ 'ਚ ਉਤਾਰੇ ਆ, ਉਹ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨਾਲ ਸੰਬੰਧਿਤ ਨੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਚਾਵਲਾ ਜੀ, ਇਸ ਤਰ੍ਹਾਂ ਹੈ ਕਿ ਡੈਫੀਨੇਟਲੀ ਜਦੋਂ ਪਾਰਟੀ ਦਾ ਜਨਮ ਹੋਇਆ 2013 ਦੇ ਅੰਦਰ ਖਾਸ ਕਰਕੇ, ਔਰ ਇੰਡੀਆ ਅਗੇਂਸਟ ਕਰਪਸ਼ਨ ਦੇ ਬੈਨਰ ਦੇ ਥੱਲੇ, ਔਰ ਇਹ ਗੱਲ ਉਦੋਂ ਵੀ ਰੈਲੇਵੈਂਟ ਸੀ, ਅੱਜ ਵੀ ਰੈਲੇਵੈਂਟ ਹੈ। ਉਸ ਵੇਲੇ ਵੀ ਲੋਕੀ ਜਿਹੜੇ ਰਵਾਇਤੀ ਪਾਰਟੀਆਂ ਤੋਂ ਬਹੁਤ ਪਰੇਸ਼ਾਨ ਸਨ, ਕਿਉਂਕਿ ਰਵਾਇਤੀ ਪਾਰਟੀਆਂ ਨੂੰ ਲਗਾਤਾਰ ਲੋਕ ਫੈਡ ਅਪ ਹੋ ਚੁੱਕੇ ਸੀ ਵੀ ਇਹਨਾਂ ਦੀ ਕਹਿਣੀ ਔਰ ਕਥਨੀ 'ਚ ਜ਼ਮੀਨ ਅਸਮਾਨ ਦਾ ਫਰਕ ਆ। ਬਟ ਇਹਦੇ ਨਾਲ ਮੈਂ ਇੱਕ ਗੱਲ ਹੋਰ ਥੋੜ੍ਹੀ ਜੋੜਨਾ ਚਾਹਾਂਗਾ। ਜਿਹੜੀਆਂ ਰਵਾਇਤੀ ਪਾਰਟੀਆਂ ਰਹੀਆਂ, ਠੀਕ ਹੈ, ਉਹਨਾਂ ਨੇ ਵੱਡੇ ਲੈਵਲ ਤੇ ਲੋਕਾਂ ਦਾ ਵਿਸ਼ਵਾਸ ਗਵਾਇਆ ਔਰ ਉਹਦੇ ਵਿੱਚ ਕੋਈ ਪਰਿਵਾਰਵਾਦ ਨੂੰ ਪਾਲਣ ਵਾਲੇ ਲੋਕ ਵੀ ਬਹੁਤ ਵੱਡੀ ਗਿਣਤੀ 'ਚ ਰਹੇ ਔਰ ਕਈ ਘੜੰਮ ਚੌਧਰੀ ਵੀ ਉਹਨਾਂ ਵਿੱਚ ਰਹੇ, ਔਰ ਪਰ ਉਹਦੇ ਨਾਲ ਨਾਲ ਇੱਕ ਚੰਗਾ ਸੈਕਸ਼ਨ ਜਿਹੜਾ, ਇੱਕ ਇਮਾਨਦਾਰ ਸੈਕਸ਼ਨ ਕਹਿ ਲਓ, ਇੱਕ ਵਧੀਆ ਲੋਕ ਵੀ ਉਹਨਾਂ ਪਾਰਟੀਆਂ ਦੇ ਵਿੱਚ ਜੁੜੇ ਰਹੇ ਔਰ ਉਹਨਾਂ ਕੋਲ ਵੀ ਕਈ ਵਾਰੀ ਹੁੰਦਾ ਵੀ ਹੁਣ ਕੋਈ ਜਗ੍ਹਾ ਨਹੀਂ ਸੀ ਉਹਨਾਂ ਕੋਲ ਵੀ। ਤੇ ਇਹ ਹੈ ਵੀ ਜਿਵੇਂ ਆਮ ਆਦਮੀ ਪਾਰਟੀ ਆਈ ਹੈ, ਆਪਣੀ ਛਵੀ ਲੈ ਕੇ ਆਈ ਹੈ, ਤੇ ਉਹਦੇ ਵਿੱਚ ਜਿਹੜਾ ਚੰਗਾ ਐਲੀਮੈਂਟ ਸੀ, ਉਹ ਭਾਵ ਕਿਸੇ ਵੀ ਪਾਰਟੀ 'ਚ ਸੀ, ਉਹਨਾਂ ਲੋਕਾਂ ਨੇ ਵੀ ਇਸ ਰਸਤੇ ਨੂੰ ਅਖਤਿਆਰ ਕੀਤਾ ਤੇ ਆਮ ਆਦਮੀ ਪਾਰਟੀ ਵਾਲੇ ਪਾਸੇ ਆਏ ਤੇ ਆਮ ਆਦਮੀ ਪਾਰਟੀ ਨੇ ਵੀ ਉਹਨਾਂ ਵਧੀਆ ਲੋਕਾਂ ਦਾ ਸਵਾਗਤ ਕੀਤਾ।
ਰਮੇਸ਼ ਜੀ, ਆਮ ਆਦਮੀ ਪਾਰਟੀ ਵੱਲੋਂ ਇੱਕ ਇਹ ਚੀਜ਼ ਦਾ ਬੜਾ ਪ੍ਰਚਾਰ ਕੀਤਾ ਗਿਆ ਸੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਪੰਜਾਬ 'ਚ ਬਦਲਾਅ ਲਿਆਵਾਂਗੇ, ਇਹ ਜਿਹੜੇ ਇਸ਼ਤਿਹਾਰਬਾਜ਼ੀ ਜਿਹੜੀ ਇੰਨੀ ਜ਼ਿਆਦਾ ਕੀਤੀ ਜਾਂਦੀ ਹੈ, ਇਹ ਤੇ ਰੋਕ ਲਗਾਵਾਂਗੇ। ਪਰ ਅੱਜ ਦੇਖਣ 'ਚ ਆਇਆ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਇਸ਼ਤਿਹਾਰਬਾਜ਼ੀ ਹੈ ਸਰਕਾਰੀ ਤੌਰ ਤੇ, ਉਹ ਕੇਵਲ ਪੰਜਾਬ 'ਚ ਹੀ ਨਹੀਂ, ਹੋਰ ਸੂਬਿਆਂ ਵਿੱਚ ਵੀ ਇਲੈਕਸ਼ਨਾਂ ਦੇ ਵਿੱਚ ਜਾ ਕੇ ਇਹ ਜਿਹੜੇ ਸਰਕਾਰੀ ਇਸ਼ਤਿਹਾਰ, ਇਹਨਾਂ ਦੀ ਬਹੁਤ ਜ਼ਿਆਦਾ ਜਿਹੜੀ ਵਰਤੋਂ ਕੀਤੀ ਗਈ ਹੈ ਜੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਸ ਤਰ੍ਹਾਂ ਹੈ ਚਾਵਲਾ ਜੀ ਕਿ ਇਹ ਜਿਹੜਾ ਹੁਣ ਦਾ ਯੁੱਗ ਹੈ, ਖਾਸ ਕਰ ਪਿਛਲੇ ਅਸੀਂ ਅਗਰ 10 ਸਾਲਾਂ ਨੂੰ ਦੇਖੀਏ ਤੇ ਜਿਸ ਕੁ ਲੈਵਲ ਦੀ ਦੁਨੀਆ ਦੇ ਅੰਦਰ ਇੱਕ ਤਬਦੀਲੀ ਆਈ ਹੈ, ਔਰ ਅੱਜ ਅਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਹਾਡੇ ਨਾਲ ਗੁਫ਼ਤਗੂ ਕਰ ਰਹੇ ਹਾਂ, ਸ਼ਾਇਦ 10, 12, 15 ਸਾਲ ਪਹਿਲੇ ਇਹ ਚੀਜ਼ਾਂ ਸਾਰੀਆਂ ਸੰਭਵ ਨਹੀਂ ਹੈਗੀਆਂ। ਸੋ ਮੈਂ ਸਮਝਦਾ ਕਿ ਸੋਸ਼ਲ ਮੀਡੀਆ ਦੀ ਜਾਂ ਪ੍ਰਿੰਟ ਮੀਡੀਆ ਦੀ ਜਾਂ ਇਲੈਕਟ੍ਰੋਨਿਕ ਮੀਡੀਆ ਦੀ ਵਰਤੋਂ ਕਰਨੀ ਕੋਈ ਗਲਤ ਨਹੀਂ ਹੈ, ਪਰ ਉਹਦੀ ਦੁਰਵਰਤੋਂ ਕਰਨੀ ਜ਼ਰੂਰ ਗਲਤ ਹੈ।
ਇਹ ਇਸ਼ਤਿਹਾਰ ਜਿਹੜੇ ਬਾਕੀ ਸੂਬਿਆਂ 'ਚ ਲੱਗੇ ਆ, ਇਹ ਦੁਰਵਰਤੋਂ ਨਹੀਂ ਹੈ?
ਮੈਂ ਇਸ ਪਾਸੇ ਤੁਹਾਡੇ ਧਿਆਨ ਲਿਆਉਣਾ ਚਾਹੁੰਦਾ ਕਿ ਇਹ ਇੱਕ ਦੂਸ਼ਣਬਾਜ਼ੀ ਦੀ ਰਾਜਨੀਤੀ ਜਿਹੜੀ ਹੈ ਨਾ, ਬਾਕੀ ਲੋਕ ਕਰ ਰਹੇ ਆ।
ਆਮ ਆਦਮੀ ਪਾਰਟੀ ਦਾ ਨਾ ਉਹਦੀ ਨੀਤੀਆਂ ਤੇ ਮੁਕਾਬਲਾ ਕਰ ਪਾ ਰਹੇ ਨੇ ਲੋਕ, ਨਾ ਉਹਨਾਂ ਦੇ ਪ੍ਰੋਗਰਾਮ ਤੇ ਮੁਕਾਬਲਾ ਕਰ ਪਾ ਰਹੇ ਨੇ। ਮੈਂ ਤੁਹਾਨੂੰ ਯਾਦ ਦਿਵਾਵਾਂ ਕਿ ਅੱਜ ਮੋਦੀ ਸਾਹਿਬ ਕਹਿ ਰਹੇ ਆ ਕਿ ਇਹ ਮੋਦੀ ਦੀ ਗਰੰਟੀ ਆ, ਮੈਂ ਤੁਹਾਨੂੰ 80 ਕਰੋੜ ਲੋਕਾਂ ਨੂੰ ਜਿਹੜਾ ਭੋਜਨ ਹੈ ਦੇਣ ਦੀ ਮੋਦੀ ਗਰੰਟੀ ਦੇ ਰਿਹਾ, ਇਹ ਫਲਾਣੀ ਚੀਜ਼ ਦੀ ਗਰੰਟੀ ਮੋਦੀ ਦੇ ਰਿਹਾ। ਤੇ ਜਦੋਂ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੰਨੀ ਗੱਲ ਕਹੀ ਕਿ ਆਪਾਂ ਲੋਕਾਂ ਨੂੰ ਕੰਸੈਸ਼ਨਸ ਦੇਣੀ ਆ, ਬਿਜਲੀ ਦੇ ਰੂਪ 'ਚ ਦੇਣੀ ਆ, ਲੋਕਾਂ ਨੂੰ ਅਸੀਂ ਜਿਹੜੀ ਹੈ ਸਬਸਿਡੀ ਦੇਣੀ ਆ, ਕਿਸਾਨਾਂ ਨੂੰ ਸਬਸਿਡੀ ਦੇਣੀ ਹੈ, ਅਸੀਂ ਲੋਕਾਂ ਨੂੰ ਚੰਗੇ ਸਕੂਲ ਬਣਾ ਕੇ ਦੇਣੇ ਆ, ਅਸੀਂ ਲੋਕਾਂ ਨੂੰ ਜਿਹੜੀ ਚੰਗੀਆਂ ਹੈਲਥ ਸੇਵਾਵਾਂ ਦੇਣੀਆਂ, ਤੇ ਇਹੀ ਜਿਹੜਾ ਧਿਰ ਇਸ ਵੇਲੇ ਕਿੰਤੂ ਪਰੰਤੂ ਕਰ ਰਿਹਾ, ਇਸ ਗੱਲ ਦਾ ਵਿਰੋਧ ਕਰਦਾ ਸੀ ਕਿ ਰੇਵੜੀਆਂ ਵੰਡ ਰਿਹਾ। ਸਵਾਲ ਇਹ ਨਹੀਂ ਹੈ, ਉਹਨਾਂ ਨੇ ਇੱਕ ਚੀਜ਼ ਸਾਬਤ ਕਰਤੀ ਵੀ ਕਹਿਣੀ ਔਰ ਕਥਨੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਇੱਕ ਹੈ। ਅੱਜ ਜਿਹੜੀ ਗੱਲ ਬੜੀ ਜ਼ਿੰਮੇਵਾਰੀ ਨਾਲ ਮੈਂ ਕਹਿ ਰਿਹਾ, ਕਿਉਂਕਿ ਅਸੀਂ ਲੈਫਟ ਲਾਈਨਿੰਗ ਤੋਂ ਆਏ ਹੋਏ ਲੋਕ ਹਾਂ, ਜਿਹੜੇ ਅਸੀਂ ਚਾਹੁੰਦੇ ਸੀ ਕਿ ਯਾਰ ਇੱਕ ਤਾਣਾ ਬਾਣਾ ਹੀ ਤਬਦੀਲ ਹੋ ਜਾਏ, ਇਹ ਬਰਾਬਰਤਾ ਦਾ ਸਮਾਜ ਬਣ ਜਾਏ, ਇਸ ਸਮਾਜ 'ਚ ਲੁੱਟ ਖਸੁੱਟ ਜਿਹੜੀ ਖਤਮ ਹੋ ਜਾਏ। ਪਰ ਮੈਂ ਅੱਜ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਕਿ ਜਿਹੜੀ ਚੀਜ਼ ਸਾਡੇ ਵਰਗੇ ਬੰਦਿਆਂ ਨੂੰ ਵੀ ਖਿੱਚ ਕੇ ਇਸ ਸਟਰੀਮ 'ਚ ਲਿਆਈ, ਉਹ ਸੀ ਗੁੱਡ ਗਵਰਨੈਂਸ ਦੀ ਗੱਲ। ਸਾਡਾ ਸੰਵਿਧਾਨ ਆਪਣੇ ਆਪ 'ਚ ਹੀ ਬੜਾ ਖੂਬਸੂਰਤ ਲਿਖਿਆ ਗਿਆ। ਸਵਾਲ ਸੀ ਕਿ ਪਿਛਲੇ 70 ਸਾਲਾਂ ਦੇ ਵਿੱਚ ਸੰਵਿਧਾਨ ਦੇ ਮੁਤਾਬਕ ਕੰਮ ਹੀ ਨਹੀਂ ਹੋਇਆ।
ਤੇ ਦੂਜੇ ਪਾਸੇ ਜੀ ਅਰਵਿੰਦ ਕੇਜਰੀਵਾਲ ਜੀ ਉੱਤੇ ਜਿਹੜਾ ਈਡੀ ਨੇ ਆਰੋਪ ਲਗਾ ਕੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ, ਭਾਵੇਂ ਕਿ ਅੱਜ ਉਹ ਜ਼ਮਾਨਤ ਤੇ ਬਾਹਰ ਨੇ, ਤੇ ਫਿਰ ਇਹ ਅਰਵਿੰਦ ਕੇਜਰੀਵਾਲ ਦੇ ਜਿਹੜੇ ਆਪਾਂ ਕਹਿ ਲਈਏ ਨੀਤੀਆਂ ਦੇ ਉਲਟੇ ਕੰਮ ਨਹੀਂ ਹੋਏ?
ਹਾਂ, ਇਹ ਬਹੁਤ ਅੱਛਾ ਸਵਾਲ ਤੁਸੀਂ ਕੀਤਾ। ਦੇਖੋ, ਇੱਕ ਚੀਜ਼ ਮੈਂ ਪਹਿਲੇ ਕਹਿ ਕੇ ਹਟਿਆ ਵੀ ਰਵਾਇਤੀ ਪਾਰਟੀਆਂ ਦੇ ਵਿੱਚ ਇੱਕ ਤੀਜੀ ਧਿਰ, ਇੱਕ ਤੀਜਾ ਖਿਆਲ ਜਿਹੜਾ ਅਰਵਿੰਦ ਕੇਜਰੀਵਾਲ ਨੇ ਪੇਸ਼ ਕੀਤਾ ਇਸ ਹਿੰਦੁਸਤਾਨ ਦੇ ਅੰਦਰ। ਅੱਜ ਬਾਕੀ ਪਾਰਟੀਆਂ ਦੀ ਮਜਬੂਰੀ ਬਣੇਗੀ ਉਸ ਮਾਡਲ ਨੂੰ ਅਖਤਿਆਰ ਕਰਨਾ। ਜਿੱਥੇ ਤੱਕ ਗੱਲ ਕੇਜਰੀਵਾਲ ਸਾਹਿਬ ਦੀ ਹੈ, ਮੈਂ ਬੜੀ ਜ਼ਿੰਮੇਵਾਰੀ ਨਾਲ ਗੱਲ ਹੈ, ਸੁਣਨੀ ਪਏਗੀ ਤੁਹਾਨੂੰ ਕਿ ਪਿਛਲੇ 10 ਸਾਲ ਦਾ ਟੈਨਿਓਰ ਬੀਜੇਪੀ ਦਾ ਰਿਹਾ। ਬਿਲਕੁਲ ਬੜੀ ਜ਼ਿੰਮੇਵਾਰੀ ਨਾਲ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਸੰਵਿਧਾਨਕ ਅਦਾਰੇ ਸੀ, ਬਹੁਤ ਕਮਜ਼ੋਰ ਹੀ ਨਹੀਂ ਹੋਏ, ਖਤਮ ਹੋ ਗਏ ਆ। ਚਾਹੇ ਉਹ ਆਰਬੀਆਈ ਦੀ ਗੱਲ ਕਰ ਲਈਏ, ਚਾਹੇ ਜਿਹੜੀਆਂ ਸਾਡੀਆਂ ਇਨਵੈਸਟੀਗੇਸ਼ਨ ਏਜੰਸੀਆਂ ਦੀ ਗੱਲ ਕਰ ਲਈਏ, ਜਿੰਨੀ ਦੁਰਵਰਤੋਂ ਹੋਈ ਹੈ ਔਰ ਜਿੱਡੀ ਵੱਡੀ ਮਾਰ ਪਈ ਹੈ। ਬਹੁਤ ਛੋਟੀ ਪਾਰਟੀ, ਅਸੀਂ ਤਾਂ ਸਾਲ ਪਹਿਲਾਂ ਹੀ ਨੈਸ਼ਨਲ ਪਾਰਟੀ ਬਣੇ ਆ, ਐਨੀ ਮਾਰ ਤਾਂ ਕਾਂਗਰਸ ਨੂੰ ਨਹੀਂ ਪਈ, ਐਨੀ ਮਾਰ ਈਵਨ ਕਮਿਊਨਿਸਟ ਜਿਹੜੇ ਬਹੁਤ ਫਰੰਟ ਲਾਈਨ ਤੇ ਲੜਦੇ ਆ, ਉਹਨਾਂ ਨੂੰ ਇੰਨਾ ਸੇਕ ਨਹੀਂ ਲੱਗਿਆ, ਜਿਹੜੀ ਇੱਕ ਨਵੀਂ ਪਾਰਟੀ ਨੂੰ ਇੰਨਾ ਸੇਕ, ਉਹਦੀ ਟੌਪ ਦੀ ਲੀਡਰਸ਼ਿਪ ਨੂੰ ਚੁੱਕ ਕੇ ਜੇਲ੍ਹ 'ਚ ਕਰ ਦੇਣਾ।
ਔਰ ਇਸ ਨੀਅਤ ਨਾਲ ਕਰਨਾ ਕਿ ਇਸ ਪਾਰਟੀ ਨੂੰ ਤੋੜ ਦੇਣਾ ਹੈ, ਔਰ ਉਹ ਪਾਰਟੀ ਫਿਰ ਵਧ ਰਹੀ ਹੈ। ਇੱਥੋਂ ਇੱਕ ਚੀਜ਼ ਜਗ ਜ਼ਾਹਿਰ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਦੇ ਕੋਲ ਸੱਚ ਹੈ ਔਰ ਉਹਦੀ ਅਗਵਾਈ ਜਿਹੜੀ ਹੈ ਲੋਕਾਂ ਦੀ ਕਚਹਿਰੀ 'ਚ ਸਾਫ਼ ਸੁਥਰਾ ਅਰਵਿੰਦ ਕੇਜਰੀਵਾਲ ਹੈ। ਦੂਸਰੀ ਗੱਲ, ਮੈਂ ਅਗਲੀ ਗੱਲ ਕਰਨਾ ਚਾਹੁੰਦਾ, ਇਹ ਕਹਿ ਰਿਹਾ ਜੀ ਉਹ ਜ਼ਮਾਨਤ ਤੇ ਛੁੱਟ ਕੇ ਆਏ ਆ। ਅਰਵਿੰਦ ਕੇਜਰੀਵਾਲ ਜਿਹੜਾ ਸ਼ਰਾਬ ਘੋਟਾਲੇ ਦੀ ਇਹ ਗੱਲ ਕਰਦੇ ਆ ਵੀ ਉਹ 'ਚ 100 ਕਰੋੜ ਦਾ ਘੋਟਾਲਾ ਹੋਇਆ, ਉਹ 'ਚ ਮਨੀ ਟ੍ਰੇਲ ਦੀ ਗੱਲ ਆ, ਉਹ 100 ਕਰੋੜ ਦਾ ਘੋਟਾਲਾ 1.5 ਸਾਲ 'ਚ ਤਾਂ ਲੱਭਿਆ ਨਹੀਂ, 1.5 ਸਾਲ ਪਹਿਲੇ FIR ਹੋਈ। ਤੇ ਉਸ ਤੋਂ ਬਾਅਦ ਅਗਲਾ ਕੰਮ ਇੱਕ ਜ਼ਰੂਰ ਹੋਇਆ, ਜਿਹੜੇ ਇਲੈਕਟੋਰਲ ਰਿਫਾਰਮਸ ਦੇ ਉੱਪਰ ਸੁਪਰੀਮ ਕੋਰਟ ਨੇ ਕਿਹਾ, ਭਾਈ ਚੰਦੇ ਦੀ ਚੋਰੀ ਨਹੀਂ ਚੱਲਣ ਦੇਣੀ, ਹਿੰਦੁਸਤਾਨ ਦੀ ਜਮਹੂਰੀਅਤ ਕਮਜ਼ੋਰ ਹੋਏਗੀ ਅਗਰ ਪਾਰਟੀਆਂ ਨੂੰ ਚੰਦਾ ਦੇਣ ਵਾਲੇ ਲੋਕ ਪਰਦੇ ਦੇ ਪਿੱਛੇ ਰਹਿਣਗੇ। ਉਹਨਾਂ ਨੰਗਿਆਂ ਕੀਤਾ। ਜਿਸਲੇ ਉਹ ਲਿਸਟ ਲਈ ਐ SBI ਤੋਂ, ਤੇ ਪਤਾ ਕੀ ਚੱਲਦਾ ਹੈ ਵੀ ਇਹਨਾਂ ਨੇ ਪਹਿਲੇ ED ਦੀਆਂ ਰੇਡਾਂ ਕਰਵਾਈਆਂ, ਪਹਿਲਾਂ ਉਹਨਾਂ ਕੰਪਨੀਆਂ ਨੂੰ ਡਰਾਇਆ, ਧਮਕਾਇਆ, ਫਿਰ ਉਹਨਾਂ ਕੋਲੋਂ ਪੈਸੇ ਲਏ ਔਰ ਤਿੰਨ ਅਕਾਊਂਟ, ਚਾਵਲਾ ਸਾਹਿਬ, ਐਸੇ ਹੈ ਜਿਹੜੇ ਅਕਾਊਂਟ ED ਨੇ ਫਰੀਜ਼ ਕੀਤੇ। ਫਰੀਜ਼ ਦਾ ਭਾਵ ਹੁੰਦਾ ਕਿ ਹੁਣ ਇਹਨਾਂ ਅਕਾਊਂਟਸ ਦੇ ਵਿੱਚੋਂ ਲੈਣ ਦੇਣ ਨਹੀਂ ਹੋ ਸਕਦਾ। ਉਹਨਾਂ ਅਕਾਊਂਟਸ ਤੋਂ ਵੀ ਚੰਦਾ ਜਿਹੜਾ BJP ਨੂੰ ਗਿਆ। ਜਿਹੜੇ ਵਾਅਦਾ ਮਾਫ ਗਵਾਹ ਆ, ਮੈਂ ਵਕਾਲਤ ਪੇਸ਼ੇ ਤੋਂ ਹਾਂ, ਵੀ ਪਹਿਲੇ ਉਹ ਬੰਦਿਆਂ ਤੋਂ ਬਿਆਨ ਦਵਾਏ, ਉਹਨਾਂ ਦੀ ਕੰਪਨੀਆਂ ਤੋਂ ਪੈਸੇ ਲਏ, ਬਾਅਦ ਚ ਉਹੀ ਗਵਾਹਾਂ ਨੂੰ ਸਰਕਾਰੀ ਗਵਾਹ ਬਣਾਇਆ ਤੇ ਵੀ ਇਹਦਾ ਵੀ ਨਾਂ ਲੈ ਦੇ, ਤੂੰ ਉਹਦਾ ਵੀ ਨਾਂ ਲੈ ਦੇ। ਇਸ ਕੇਸ ਦੇ ਵਿੱਚ ਕੋਈ ਸੱਚਾਈ ਨਹੀਂ ਆ। ਲੋਕਾਂ ਦੀ ਕਚਹਿਰੀ ਚੋਂ ਤੇ ਕੇਸ 'ਚ ਬਰੀ ਹੋ ਹੀ ਚੁੱਕੇ ਅਰਵਿੰਦ ਕੇਜਰੀਵਾਲ, ਹੁਣ ਕੋਰਟ ਦੀ ਕਚਹਿਰੀ 'ਚ ਵੀ ਬਰੀ ਹੋਣਾ ਬਾਕੀ ਹੈ। ਸੋ ਸਾਫ਼ ਸੁਥਰੀ ਰਾਜਨੀਤੀ ਨੂੰ ਅਗਰ ਜਨਮ ਦੇਣ ਵਾਲਾ ਕੋਈ ਬੰਦਾ ਹੈਗਾ ਤੇ ਅਰਵਿੰਦ ਕੇਜਰੀਵਾਲ ਹੈ, ਉਹ ਆਮ ਆਦਮੀ ਪਾਰਟੀ ਹੈ।
ਜਿਹੜਾ ਹੁਣ ਭਾਜਪਾ ਵੱਲੋਂ ਰਾਮ ਮੰਦਿਰ ਦਾ ਜਿਹੜਾ ਮੁੱਦਾ, ਇਹਨੂੰ ਬੜਾ ਉਭਾਰਿਆ ਗਿਆ ਕਿ ਰਾਮ ਮੰਦਿਰ ਜਿਹੜਾ ਉਹ ਭਾਜਪਾ ਦੀ ਸਰਕਾਰ ਦੌਰਾਨ ਬਣਾਇਆ ਗਿਆ, ਕੀ ਇਹਦਾ ਲੋਕਾਂ ਤੇ ਅਸਰ ਨਹੀਂ ਪਵੇਗਾ?
ਦੇਖੋ ਜੀ, ਰਾਮ ਤੇ ਕਣ ਕਣ ਚ ਵਿਦਮਾਨ ਹੈ। ਰਾਮ ਕਦੋਂ ਤੋਂ ਹੈ? ਰਾਮ ਸਦੀਆਂ ਤੋਂ ਹੈ, ਸਾਡੀ ਜਿਉਣ ਜਾਂਚ ਦਾ ਹਿੱਸਾ ਹੈ। ਅਸੀਂ ਹਰ ਸਾਲ ਲੱਖਾਂ ਦੀ ਤਾਦਾਦ 'ਚ ਰਾਮ ਲੀਲਾਵਾਂ ਦਾ ਮੰਚਨ ਕਰਨੇ ਆਂ, ਬਾਰ-ਬਾਰ ਮੰਚਨ ਕਰਨੇ ਆਂ ਔਰ ਹਰ ਵਾਰ ਸਿੱਖਣ ਦਾ ਯਤਨ ਕਰਦੇ ਆਂ ਕਿ ਸਾਡੀ ਜ਼ਿੰਦਗੀ ਜਿਹੜੀ ਆ ਰਾਮਮਈ ਹੋ ਜਾਏ, ਸਾਡਾ ਕਿਰਦਾਰ ਰਾਮਮਈ ਹੋ ਜਾਏ। ਅਸੀਂ ਉਹ ਜਿਹੜਾ ਰਾਮ ਦੀ ਗੱਲ ਇਹ ਕਰਦੇ ਆ, ਰਾਮ ਨੂੰ ਕੌਣ ਲਿਆ ਸਕਦਾ ਕੋਈ? ਇਹਦਾ ਮਤਲਬ ਇਹ ਨਾ ਕਰਨ ਵੀ ਰਾਮ ਦਾ ਪੇਟੈਂਟ ਇਹਨਾਂ ਨੇ ਕਰਾ ਲਿਆ। ਕਿ ਇਹ ਅਡਵਾਨੀ ਔਰ ਵਾਜਪੇਈ ਨੇ ਇੱਕ ਗੱਲ ਕਹੀ ਸੀ ਕਿ ਵਿਰੋਧੀ ਜਿਹੜੇ ਸਾਡੇ ਹੈਗੇ ਆ, ਉਹ ਸਾਡੇ ਰਾਜਨੀਤਿਕ ਵਿਰੋਧੀ ਹੋ ਸਕਦੇ ਆ, ਸਾਡੇ ਦੁਸ਼ਮਣ ਨਹੀਂ ਗੇ। ਤੁਸੀਂ ਕੀ ਸਮਝਦੇ ਹੋ ਕਿ ਜਿਹੜੇ ਕਾਂਗਰਸ ਦੇ ਆਲੇ ਲੋਕ ਆ, ਉਹ ਰਾਮ ਨੂੰ ਨਹੀਂ ਮੰਨਦੇ?
ਜਿਹੜੀਆਂ ਵੱਖ-ਵੱਖ ਧਾਰਾਵਾਂ ਨੇ, ਉਹ ਰਾਮ ਨੂੰ ਨਹੀਂ ਮੰਨਦੇ। ਰਾਮ ਦਾ ਲਾਇਸੈਂਸ ਇਹਨਾਂ ਕੋਲ ਹੀ ਹੈ। ਜਿਹੜਾ ਬੰਦਾ ਇਹਨਾਂ ਦੀ ਗੱਲ ਤੇ ਕਿੰਤੂ ਪਰੰਤੂ ਕਰਦਾ, ਉਹਨੂੰ ਕਹਿੰਦੇ ਜੀ ਇਹ ਰਾਮ ਵਿਰੋਧੀ ਹੈ। ਰਾਮ ਦਾ ਲਾਇਸੈਂਸ ਵੰਡਣ ਦਾ ਇਹਨਾਂ ਕੋਲ ਸਰਟੀਫਿਕੇਟ ਮਿਲ ਗਿਆ। ਇਹ ਚੀਜ਼ ਲੋਕਾਂ ਨੂੰ ਬਰਦਾਸ਼ਤ ਨਹੀਂ ਹੈ। ਰਾਮਮਈ ਕਿਰਦਾਰ ਬਣਾਓ।
ਤੇ ਦੂਜੇ ਪਾਸੇ ਰਮੇਸ਼ ਜੀ, ਕਿਹੜੀਆਂ ਇਸ ਤਰ੍ਹਾਂ ਨੀਤੀਆਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਅੱਜ ਲੋਕਾਂ ਦੇ ਲੈ ਕੇ ਜਾਏਗੀ? ਕਿਉਂਕਿ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਜਿਹੜਾ ਉਹ ਔਰਤਾਂ ਨੂੰ 1-1 ਹਜ਼ਾਰ ਰੁਪਇਆ ਮਹੀਨਾ ਦਿਆਂਗੇ, ਉਹ ਵੀ ਇਹਨਾਂ ਤੋਂ ਪੂਰਾ ਨਹੀਂ ਹੋਇਆ। ਔਰ ਇੱਕ ਬਿਜਲੀ ਦਾ ਜਿਹੜਾ ਬਿੱਲ ਹੈ, ਇੱਕ ਉਹੀ ਮੁੱਦਾ ਹੈ। ਇਸ ਤੋਂ ਇਲਾਵਾ ਇਹਨਾਂ ਦਾ ਕੋਈ ਹੋਰ ਅੱਜ ਲੋਕਾਂ ਦੇ ਵਿੱਚ ਕੋਈ ਵੱਡੀ ਕੋਈ ਇਹਨਾਂ ਦੀ ਪ੍ਰਾਪਤੀ 2 ਸਾਲਾਂ ਦੇ ਪੰਜਾਬ ਦੇ ਰਾਜ ਦੇ ਵਿੱਚ ਨਜ਼ਰ ਨਹੀਂ ਆ ਰਹੀ। ਤੇ ਕੀ ਨੀਤੀਆਂ ਨੇ ਜਿਹੜੀਆਂ ਲੈ ਕੇ ਉਹ ਅੱਜ ਆਪਣੀ ਆਮ ਆਦਮੀ ਪਾਰਟੀ ਲੋਕਾਂ ਦੀ ਵੋਟਾਂ ਮੰਗੇਗੀ?
ਦੇਖੋ ਬ੍ਰਦਰ, ਬਹੁਤ ਅੱਛਾ ਸਵਾਲ ਕੀਤਾ ਤੁਸੀਂ। ਪਹਿਲੀ ਪਾਰਟੀ ਹੈ ਜਿਸ ਲਈ ਅਸੀਂ ਮੈਨੀਫੈਸਟੋ ਕੱਢਦੇ ਰਹੇ ਹਾਂ। ਮੈਨੀਫੈਸਟੋ ਹੁੰਦਾ ਸੀ ਇੱਕ ਤਰ੍ਹਾਂ ਦਾ ਵੋਟਰਸ ਨਾਲ ਪਾਰਟੀਆਂ ਦਾ ਕੰਟਰੈਕਟ ਹੁੰਦਾ ਸੀ। ਅਗਰ ਉਹਨੂੰ ਹਕੀਕੀ ਉਹਦੀ ਦੇਖੀਏ ਕਿ ਮੈਂ ਜਿਹੜਾ ਸ਼ਪਥ ਪੱਤਰ ਆ, ਇਹ ਜਿਹੜਾ ਘੋਸ਼ਣਾ ਪੱਤਰ ਜਿਹੜਾ ਹੈਗਾ, ਇਹ ਕੰਟਰੈਕਟ ਆ, ਪਰ ਇਹ ਕਿਸੇ ਪਾਰਟੀ ਨੇ ਅਜੇ ਤੱਕ ਪੂਰਾ ਨਹੀਂ ਕੀਤਾ। ਪਹਿਲੀ ਗੱਲ ਕਿ ਸੋਚ ਸਮਝ ਕੇ ਤਾਂ ਕਰਦੇ ਹੀ ਨਹੀਂ ਸੀ। ਅਰਵਿੰਦ ਕੇਜਰੀਵਾਲ ਇੱਕ ਪੜ੍ਹੀ ਲਿਖੀ ਬੈਕਗ੍ਰਾਉਂਡ ਤੋਂ ਆਏ ਹੋਏ ਬੰਦੇ ਨੇ, ਪੂਰੀਆਂ ਕੈਲਕੂਲੇਸ਼ਨ ਉਹਨਾਂ ਦੇ ਦਿਮਾਗ 'ਚ ਨੇ। ਹੁਣ ਗੱਲ ਪੰਜਾਬ ਦੀ ਅਸੀਂ ਕਰ ਲਈਏ ਕਿ ਜੋ ਘੋਸ਼ਣਾ ਪੱਤਰ ਅਸੀਂ ਕੀਤੇ, ਤੁਹਾਨੂੰ ਇਸ ਗੱਲ ਦੀ ਮੈਨੂੰ ਦੱਸਦਿਆਂ ਨਾ ਫਖਰ ਹੋ ਰਿਹਾ ਕਿ ਪੰਜਾਬ ਦੇ 2 ਸਾਲਾਂ ਦੇ ਵਿੱਚ ਪੰਜਾਬ ਦਾ ਮਾਲੀਆ 17.5% ਦਾ ਵਾਧਾ ਮਾਲੀਏ 'ਚ ਹੋਇਆ। ਹੁਣ GST ਦੀ ਰਿਪੋਰਟ ਆਈ ਹੈ, 21% ਦਾ ਵਾਧਾ ਪੰਜਾਬ ਸਰਕਾਰ ਦੀ GST ਦੀ ਕਲੈਕਸ਼ਨ 'ਚ ਹੋਇਆ, ਭਾਵ 8,500 ਕਰੋੜ ਰੁਪਈਆ। ਇਹਦਾ ਮਤਲਬ ਹੈ ਇਹਨਾਂ ਦੀ ਨੀਅਤ ਸਾਫ਼ ਹੈ, ਇਮਾਨਦਾਰੀ ਪਹੁੰਚ ਹੈ। ਜਿਹੜੀਆਂ ਚੋਰ ਦਰਵਾਜ਼ੇ ਸੀ ਉਹ ਬੰਦ ਇਹਨਾਂ ਨੇ ਕੀਤੇ ਹੈ। ਦੂਸਰੀ ਗੱਲ, ਜਿਸ ਲਈ ਇਹਨਾਂ ਨੇ ਗਰੰਟੀ ਕੀਤੀ, ਰਾਜਨੀਤਿਕ ਪਾਰਟੀਆਂ ਤੇ ਕਰਦੀਆਂ ਲਾਸਟ 6 ਮਹੀਨਿਆਂ 'ਚ ਰਹੀਆਂ ਸੀ। ਮਾਰਚ 'ਚ ਸਰਕਾਰ ਦਾ ਗਠਨ ਹੁੰਦਾ ਔਰ ਜੁਲਾਈ ਮਹੀਨੇ ਉਹ ਬਿਜਲੀ ਮਾਫ ਕਰ ਦਿੰਦੇ, ਉਸ ਲਈ ਤੇ ਚੋਣਾਂ ਨਹੀਂ ਸਨ। ਔਰ ਠੀਕ ਹਕੀਕੀ ਗੱਲ, ਅਸੀਂ ਲੋਕਾਂ 'ਚ ਜਾ ਰਹੇ ਹਾਂ, 90% ਲੋਕਾਂ ਦਾ ਬਿੱਲ ਜ਼ੀਰੋ ਆ ਰਿਹਾ। ਫਿਰ ਇਹ ਕਹਿੰਦੇ ਸੀ ਕਿ ਬਿਜਲੀ ਬੋਰਡ ਕੋਲੈਪਸ ਕਰ ਜਾਣਾ। ਫਿਰ ਜੇ ਕੋਲੈਪਸ ਤੋਂ ਹਟੇ, ਇਹ ਬਿਜਲੀ 24 ਘੰਟੇ ਦਿੱਤੀ ਨਹੀਂ ਜਾ ਸਕਣੀ, ਇਹ ਛਲਾਵਾ ਹੈ। ਅੱਜ ਮੈਂ ਦੱਸਦਾ ਤੁਹਾਨੂੰ, ਫੈਕਟਸ ਫਿਗਰ ਦੀ ਗੱਲ ਕਰਦਾ ਕਿ ਅੱਜ ਬਿਜਲੀ ਬੋਰਡ ਇਸ ਸਬਸਿਡੀ ਦਾ ਬਜਟ ਦੇ ਵਿੱਚ ਪ੍ਰਾਵਧਾਨ ਕਰਕੇ, ਕਿਸਾਨਾਂ ਦੀ ਜਿਹੜੀ ਬਿਜਲੀ 920 ਕਰੋੜ ਦੀ ਸੀ, ਉਹਦਾ ਵੀ ਪ੍ਰਾਵਧਾਨ ਕਰਕੇ, 1800 ਕਰੋੜ ਜਿਹੜਾ ਪਿਛਲਾ ਛੱਡ ਗਏ ਸੀ, ਉਹ ਵੀ ਦੋ ਕਿਸ਼ਤਾਂ 6-600 ਕਰੋੜ ਦੀਆਂ ਮੋੜ ਚੁੱਕੇ ਆ ਔਰ ਬਿਜਲੀ ਕਰੋੜ ਇਸ ਵੇਲੇ 800 ਕਰੋੜ ਰੁਪਏ ਦੇ ਫਾਇਦੇ ਤੇ ਆ ਔਰ 1000 ਕਰੋੜ ਰੁਪਏ ਦਾ ਥਰਮਲ ਪਲਾਂਟ ਵੀ ਖਰੀਦਿਆ। ਉਸ ਤੋਂ ਇਲਾਵਾ ਸੜਕ ਸੁਰੱਖਿਆ ਫੋਰਸ ਹਿੰਦੁਸਤਾਨ 'ਚ ਪਹਿਲਾ ਪ੍ਰਯਾਸ ਹੋਇਆ। ਤੁਸੀਂ ਆਪਣੇ ਅੰਕੜੇ ਪੜ੍ਹ ਲਓ ਕਿ ਇਹਨਾਂ 3 ਮਹੀਨਿਆਂ 'ਚ ਕਿੰਨੀਆਂ ਜ਼ਿੰਦਗੀਆਂ ਉਹਨਾਂ ਨੇ ਬਚਾਈਆਂ ਨੇ। ਹਰ 25-30 ਕਿਲੋਮੀਟਰ ਤੇ ਇੱਕ ਗੱਡੀ ਹੈ, ਉਹਨਾਂ ਦੀ ਪ੍ਰੋਪਰ ਟ੍ਰੇਨਿੰਗ ਆ। ਔਰ ਉਸ ਤੋਂ ਬਾਅਦ ਟੋਲ ਪਲਾਜ਼ੇ ਸੀ, ਮਾਫ ਕਰੋ, ਜਿਹੜੇ ਇੱਥੋਂ ਚੱਲਦੇ ਸੀ ਅਸੀਂ, ਟੋਲ ਪਲਾਜ਼ੇ ਇਹਨਾਂ ਦੇ ਹੱਥ ਕਿਹੜੇ ਕਿਸੇ ਨੇ ਰੋਕੇ ਸੀ, ਇਹ ਕਿਉਂ ਨਹੀਂ ਬੰਦ ਕਰ ਸਕੇ? ਅੱਜ 20 ਤੋਂ ਵੱਧ ਟੋਲ ਪਲਾਜ਼ੇ ਉਹਨੇ ਬੰਦ ਕੀਤੇ ਆ, ਕਿਉਂਕਿ ਉਹਨਾਂ ਦੀ ਪਤਾ ਵੀ ਆਮ ਪੰਜਾਬੀਆਂ ਦੀ ਲੁੱਟ ਨਹੀਂ ਹੋਣ ਦੇਣੀ। ਉਸ ਤੋਂ ਅਗਲੀ ਗੱਲ ਸੁਣੋ, ਅੱਜ ਸਵਾਲ ਆ ਗਿਆ ਸਿਹਤ ਸੇਵਾਵਾਂ ਦਾ। 26 ਜਨਵਰੀ ਤੋਂ ਜਿਹੜਾ ਐਲਾਨ ਕੀਤਾ ਵੀ ਟੋਟਲ ਦਵਾਈਆਂ ਫ੍ਰੀ ਦੇਵਾਂਗੇ ਹਸਪਤਾਲਾਂ ਦੇ ਵਿੱਚ। ਜਿਹੜਾ ਟੈਸਟ ਹਸਪਤਾਲ 'ਚ ਨਹੀਂ ਹੁੰਦਾ, ਉਹਦੀ ਪਰਚੀ ਜਿਹੜੀ ਹੈ ਸੀਐਮਓ ਕੱਟ ਕੇ ਦੇਗਾ, ਉਹਦੀ ਪੇਮੈਂਟ ਸਰਕਾਰ ਕਰੇਗੀ। ਮੁਹੱਲਾ ਕਲੀਨਿਕਾਂ ਦੇ ਅੰਦਰ, ਪਿੰਡਾਂ ਦੇ ਅੰਦਰ ਅਸੀਂ ਆਰਐਮਪੀ ਅਨਕੁਆਲੀਫਾਈਡ ਡਾਕਟਰਾਂ ਤੋਂ ਦਵਾਈ ਲੈਣ ਲਈ ਮਜਬੂਰ ਸੀ।
ਪਰ ਮੈਂ ਇੱਕ ਤੁਹਾਡੀ ਗੱਲ ਕੱਟਣਾ ਚਾਹੁੰਦਾ ਜੀ ਰਮੇਸ਼ ਜੀ, ਪਿਛਲੇ 2 ਦਿਨ ਪਹਿਲਾਂ ਸਾਡੇ ਤੀਸਰੀ ਅੱਖ ਚੈਨਲ ਨੇ ਅਚਾਨਕ ਦੌਰਾ ਕੀਤਾ ਸਿਵਲ ਹਸਪਤਾਲ ਪਠਾਨਕੋਟ ਦਾ, ਔਰ ਉੱਥੇ ਇੱਕ ਮਰੀਜ਼ ਜਿਸ ਦੀ ਉਮਰ ਤਕਰੀਬਨ 65 ਸਾਲ ਹੈ, ਉਹ ਉੱਥੇ ਪੇਟ ਦੀ ਇਨਫੈਕਸ਼ਨ ਉਹਨਾਂ ਨੂੰ ਹੋਈ ਤੇ ਉਹ ਐਡਮਿਟ ਹੋਏ, ਤੇ ਉਹਨਾਂ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਕੋਲੋਂ ਟੀਕੇ ਤੇ ਦਵਾਈਆਂ ਜਿਹੜੀਆਂ ਉਹ ਬਾਹਰੋਂ ਮੰਗਾਈਆਂ ਗਈਆਂ ਔਰ ਅਲਟਰਾਸਾਊਂਡ ਵੀ ਜਿਹੜਾ ਉਹ ਬਾਹਰੋਂ ਕਰਾਇਆ ਗਿਆ। ਤੇ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਆਮ ਆਦਮੀ ਪਾਰਟੀ ਸਿਹਤ ਸੇਵਾਵਾਂ ਦੇ ਰਹੀ ਹੈ ਤੇ ਦਵਾਈਆਂ ਅੰਦਰੋਂ ਮਿਲ ਰਹੀਆਂ। ਇਹ ਹਾਲ ਦੀ ਘੜੀ 2-3 ਦਿਨ ਪਹਿਲਾਂ ਦੀ ਹੀ ਘਟਨਾ ਜੀ।
ਮੈਂ ਤੁਹਾਨੂੰ ਦੱਸਾਂ, ਬਹੁਤ ਛੋਟੇ ਸਤਰ ਦੀਆਂ ਉਣਤਾਈਆਂ ਨੇ। ਮੇਰੀ ਬੇਨਤੀ ਸੁਣੋ, ਇੱਕ ਸਿਸਟਮ ਸਿਰਫ 26 ਜਨਵਰੀ ਤੋਂ ਸ਼ੁਰੂ ਕੀਤਾ ਹੈ ਜੇ, ਇਹ ਮੇਰੀ ਗੱਲ ਸੁਣ ਲਓ। ਔਰ ਇਹ ਤਾਂ ਸਿਰਫ ਵਿਰੋਧ ਹੀ ਵਿਰੋਧ ਕਰਨ ਦੀ ਗੱਲ, ਇੱਕ ਜਨਰਲ ਪਾਲਿਸੀ ਦਾ ਹਿੱਸਾ। ਹੋਰ ਅਗਲੀ ਗੱਲ ਸੁਣ ਲਓ, ਇਸ ਤੇ ਨਹੀਂ ਸਵਾਲ ਕਰਨੇ ਤੁਸੀਂ ਕਿਸੇ ਨੇ ਵੀ, ਵੀ ਸਾਲ ਪਹਿਲਾਂ ਤੱਕ ਸਾਡੇ ਕੋਲ ਸਿਰਫ ਤਿੰਨ ਸਰਜਨ ਸੀ ਇੱਥੇ ਡਿਸਟ੍ਰਿਕਟ ਹਸਪੀਟਲ ਗੁਰਦਾਸਪੁਰ ਦੇ ਵਿੱਚ, ਪਠਾਨਕੋਟ ਦੇ ਵਿੱਚ। ਅੱਜ ਸੁਣੋਗੇ ਤੁਹਾਨੂੰ ਹੈਰਾਨੀ ਹੋਏਗੀ, 13 ਸਿਵਲ ਸਰਜਨ ਹੈ ਆਪਰੇਸ਼ਨ ਕਰਨ ਵਾਲੇ, ਪੰਜ ਬੱਚਿਆਂ ਦੇ ਡਾਕਟਰ ਆ, ਸਟਾਫ ਦੀ ਭਰਤੀ ਹੋਈ ਆ ਔਰ ਲਗਾਤਾਰ ਅੱਜ 150 ਦਾ ਸਟਾਫ ਹੋਰ ਇੱਥੇ ਭਰਤੀ ਹੋਣਾ। ਇੱਥੇ 23 ਕਰੋੜ ਦੀ ਲਾਗਤ ਦੇ ਨਾਲ ਕ੍ਰਿਟੀਕਲ ਕੇਅਰ ਬਣ ਰਿਹਾ, ਨਹੀਂ ਤੇ ਨਾਰਮਲੀ ਰੈਫਰ ਕਰਦੇ, ਲੈ ਜਾਓ ਅੰਮ੍ਰਿਤਸਰ ਮੈਡੀਕਲ ਕਾਲਜ। ਉਹ ਹਰ ਜ਼ਿਲ੍ਹੇ ਦੇ ਵਿੱਚ ਮੈਡੀਕਲ ਕਾਲਜ ਵਾਲੀ ਫੈਸਿਲਿਟੀ ਲੋਕਾਂ ਨੂੰ ਮਿਲਣ ਜਾ ਰਹੀ ਹੈ।
ਪਰ ਇਹ ਜਿਹੜੇ ਡਾਕਟਰਾਂ ਵੱਲੋਂ ਅਲਟਰਾਸਾਊਂਡ ਬਾਹਰੋਂ ਕਰਾਈ ਜਾਂਦੀ ਹੈ।
ਉਹਦੇ ਪਿੱਛੇ ਜਿਹੜੀ ਸੀ ਅਪਰੂਵਲ ਦਾ ਸਵਾਲ ਸੀ, ਕੋਈ ਇੱਕ ਮਕੈਨਿਜ਼ਮ ਬਣਾਉਣਾ ਪਏਗਾ ਤੁਹਾਨੂੰ। ਜਿਹੜੇ ਬਾਹਰੋਂ ਤੁਸੀਂ ਅਲਟਰਾਸਾਊਂਡ ਕਰਾਉਣੇ ਹੈਗੇ ਆ, ਉਦੋਂ ਚੈੱਕ ਐਂਡ ਬੈਲੈਂਸ the system ਬਣਾਉਣ ਕਰਕੇ ਉਹਦੀ ਅਪਰੂਵਲ ਸਿਸਟਮ ਕੌਣ ਹੋਏਗਾ, ਉਹ ਮਰੀਜ਼ ਦੀ ਆਇਡੈਂਟੀਫਿਕੇਸ਼ਨ ਕੌਣ ਹੋਏਗੀ, ਇਹਦੇ ਵਿੱਚ ਕੋਈ ਘਾਲਾ ਮਾਲਾ ਨਾ ਹੋਵੇ। ਇਹ ਗੱਲਾਂ ਚੈਨਲ ਤੇ ਦੱਸਣ ਵਾਲੀਆਂ ਨਹੀਂ ਹੈਗੀਆਂ। ਵੀ ਇਹਨੂੰ ਸਾਊਂਡ ਬਣਾਉਣਾ, ਸਾਊਂਡ ਪ੍ਰੂਫ ਬਣਾਉਣ ਵਾਸਤੇ। ਇੱਕ ਸਕੂਲਾਂ ਦੀ ਗੱਲ, ਸਕੂਲ ਆਫ ਐਮੀਨੈਂਸ ਦੀ ਗੱਲ ਆ, ਸੋਚ ਸਕਦੇ ਸੀ ਕਦੇ ਸਾਡੇ ਪੰਜਾਬ ਦੇ ਲੋਕ? ਕਿੰਨੇ ਹੱਥ ਬੰਨ੍ਹੇ ਸੀ। ਇੱਕ ਬੀਜੇਪੀ ਦੀ ਗਵਰਨਮੈਂਟ ਹਿਮਾਚਲ ਚ ਰਹੀ ਹੈ, ਬੀਜੇਪੀ ਦੀ ਗਵਰਨਮੈਂਟ ਮੱਧ ਪ੍ਰਦੇਸ਼ ਚ ਰਹੀ ਹੈ, ਚੰਗੇ ਸਕੂਲ ਬਣਾਉਣ ਤੋਂ ਕੌਣ ਰੋਕਦਾ? ਸਾਡੇ ਗਰੀਬ ਤਾਂ ਹਾਂ ਭਰ ਕੇ ਰਹਿ ਜਾਂਦੇ ਸੀ ਵੀ ਇਹ ਉੱਚੇ ਸਕੂਲ ਤੇ ਯਾਰ ਉਹਨਾਂ ਲੋਕਾਂ ਦੇ।
ਰਮੇਸ਼ ਜੀ, ਇੱਕ ਅਖੀਰਲਾ ਸਵਾਲ ਹੈ ਕਿ ਅੱਜ ਕਿਸਾਨ ਜਿਹੜੇ ਆ, ਉਹ ਸਾਡੇ ਬਾਰਡਰਾਂ ਤੇ ਬੈਠੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਉਹਦੇ ਲਈ ਆਮ ਆਦਮੀ ਪਾਰਟੀ ਕਿਉਂ ਚੁੱਪ ਧਾਰੀ ਬੈਠੀ ਹੈ?
ਬਹੁਤ ਵਧੀਆ ਸਵਾਲ ਕੀਤਾ।
ਆਮ ਜਿਹੜਾ ਕਿਸਾਨਾਂ ਦਾ ਮਸਲਾ ਹੈ ਇਸ ਵੇਲੇ, MSP ਦਾ ਬਹੁਤ ਵੱਡਾ ਮਸਲਾ, ਔਰ ਅਨਫੋਰਚੂਨੇਟਲੀ ਇਹ ਸੈਂਟਰ ਦੀ ਲਿਸਟ 'ਚ ਆਂਦਾ ਇਹ ਮਸਲਾ ਆ, MSP centre settle ਕਰਦਾ।
ਪਰ ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ MSP ਦੇਵਾਂਗੇ।
ਮੈਂ ਤੁਹਾਨੂੰ ਦੱਸਦਾ ਗੱਲ, ਪਿੱਛੇ ਮੂੰਗ ਦੀ, ਜਿਹੜੇ ਲੋਕਾਂ ਨੇ ਮੂੰਗੀ ਬੀਜੀ ਹੈ, ਤੁਹਾਨੂੰ ਯਾਦ ਹੋਵੇ ਵੀ ਜਿੰਨਾ ਡੈਫੀਸਿਟ ਸੀ, 7200 ਰੇਟ ਸੀ ਉਹਨਾਂ ਦੀ, ਕਈਆਂ ਦੀ 6500 ਵਿਕੀ, ਕਿਸੇ ਦੀ 6300 ਵਿਕੀ, ਕਿਸੇ ਦੀ 6000 ਵਿਕੀ। ਉਹ ਜਿਹੜਾ ਡਿਫਰੈਂਸ ਸੀ, ਉਹ ਵੀ 27 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਕੋਲੋਂ ਦਿੱਤਾ ਸੀ। ਅੱਜ ਗੰਨੇ ਦੀ ਗੱਲ ਕਰ ਲਈਏ, ਤੁਸੀਂ ਅਗਰ ਸੁਣਦੇ ਹੋਵੋ, 10-10 ਸਾਲ, 5-5 ਸਾਲ ਲੋਕਾਂ ਨੂੰ ਗੰਨੇ ਦਾ ਬੈਲੈਂਸ ਨਹੀਂ ਸੀ ਮਿਲਦਾ। ਇਹ ਸਰਕਾਰ ਹੈ ਜਿਹਨੇ ਜ਼ੀਰੋ ਰਿਕਵਰੀ ਕਰਤੀ ਹੈ ਪਿਛਲੀ। ਹਿੰਦੁਸਤਾਨ ਦੇ ਵਿੱਚ ਸਾਨੂੰ ਹਾਈਐਸਟ ਗੰਨੇ ਦਾ ਰੇਟ ਪੰਜਾਬ 'ਚ। ਪਰ ਹੁਣ ਜਿਹੜੇ ਜਿੱਥੇ ਤੱਕ MSP ਦੇਣ ਦੀ ਗੱਲ ਆ, MSP ਤੈਅ ਕਰਨੀ ਸੈਂਟਰ ਸਰਕਾਰ ਨੇ। ਇਹ ਜਿਹੜੇ ਕਿਸਾਨਾਂ ਦੇ ਮੁੱਦੇ ਆ, ਉਹ ਸੈਂਟਰ ਦੇ ਖਿਲਾਫ ਆ। ਅੱਜ ਉਹ ਸਾਡਾ ਜਸਕਰਨ ਕਿਸਾਨ ਉੱਥੇ ਸ਼ਹੀਦ ਹੋਇਆ, ਪੰਜਾਬ ਸਰਕਾਰ ਨੇ ਕਰੋੜ ਰੁਪਈਆ ਜਿਹੜਾ ਉਹ ਕੰਪਨਸੇਸ਼ਨ ਦਿੱਤਾ। 750 ਕਿਸਾਨ ਪੰਜਾਬ ਦਾ ਸ਼ਹੀਦ ਹੋਇਆ ਔਰ ਮੈਨੂੰ ਦੁੱਖ ਨਾਲ ਇੰਨੀ ਗੱਲ ਕਹਿਣੀ ਪੈਂਦੀ ਹੈ ਕਿ ਜਿਹੜੀ ਕਾਂਗਰਸ ਵੀ ਇਸ ਗੱਲ ਦੀ ਹਾਮੀ ਭਰਦੀ ਸੀ ਕਿਸਾਨਾਂ ਦੇ ਨਾਲ ਆ, 300, 350 ਬੰਦਿਆਂ ਨੂੰ ਨੌਕਰੀਆਂ ਦਿੱਤੀਆਂ, ਬਾਕੀ ਦੀਆਂ 400 ਜਿਹੜੀਆਂ ਨੌਕਰੀਆਂ ਸੀ, ਉਹ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਆ ਕੇ ਲੋਕਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਉਹ ਜਿਹੜੀਆਂ ਨੌਕਰੀਆਂ ਦਿੱਤੀਆਂ। ਸੋ ਪੰਜਾਬ ਸਰਕਾਰ 12-13 ਹਜ਼ਾਰ, ਤੁਹਾਨੂੰ ਮੈਂ ਯਾਦ ਕਰਾਂ, ਜਿਹੜੇ ਟੀਚਰ ਸਨ, ਜਿਹੜੇ ਕੁਝ ਵਲੰਟੀਅਰ ਸਨ, ਕੋਈ 5000 ਤੇ ਧੱਕੇ ਖਾ ਰਿਹਾ ਸੀ, ਕੋਈ ਬੰਦਾ 6000 ਤੇ ਧੱਕੇ ਖਾ ਰਿਹਾ ਸੀ, ਉਹਨਾਂ ਨੂੰ ਸਰਵਿਸ ਕੈਡਰ ਚ ਲੈ ਕੇ ਆਏ ਆ। ਉਹਨੇ ਕਿਹਾ ਵੀ ਜਿਵੇਂ ਜਿਵੇਂ ਫਾਈਨੈਂਸ਼ੀਅਲ ਹੈਲਥ ਬਣਦੀ ਹੈ, 5 ਵਾਲਿਆਂ ਨੂੰ ਚੱਕ ਕੇ ਸਿੱਧਾ 18,000 ਤੇ ਕੀਤਾ, 10 ਵਾਲਿਆਂ ਨੂੰ ਚੱਕ ਕੇ ਕਿੱਦਾਂ 25, 26, 30 ਹਜ਼ਾਰ ਤੇ ਕੀਤਾ। ਔਰ ਉਹਨਾਂ ਨੇ ਕਿਹਾ ਕਿ 5% ਜਿਹੜਾ ਵਾਧਾ ਹਰ ਸਾਲ ਮੈਂ ਐਡ ਕਰਾਂਗਾ, ਜਿੰਨੇ ਹਾਲਤ ਚੰਗੀ ਬਣਦੀ ਹੈ। ਇਹ ਬਾਕੀ ਪਾਰਟੀਆਂ ਨੂੰ ਕਿਹਨੇ ਰੋਕੇ ਦਾ ਸੀ?
ਇਹ ਤੁਸੀਂ ਕੀ ਸਮਝਦੇ ਹੋ ਕਿ ਜਿਹੜੀ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਜਿਹੜਾ ਲੋਕਾਂ ਵਿੱਚ ਇੱਕ ਨਾਅਰਾ ਲੈ ਕੇ ਆਈ ਹੈ 13-0 ਦਾ, ਕੀ ਉਹ ਪੂਰਾ ਕਰ ਜਾਏਗੀ?
ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਹੈ ਵੀ ਲੋਕ ਧਰਮ ਦੇ ਮੁੱਦਿਆਂ ਤੋਂ, ਲੋਕ ਦਾਏਂ ਬਾਏਂ ਮੁੱਦਿਆਂ ਤੋਂ, ਲੋਕ ਮੰਗਲ ਸੂਤਰ ਦੇ ਮੁੱਦਿਆਂ ਤੋਂ, ਲੋਕ ਪੰਥ ਖਤਰੇ ਦੇ ਮੁੱਦਿਆਂ ਤੋਂ, ਇਹਨਾਂ ਮੁੱਦਿਆਂ ਤੋਂ ਲੋਕੀ ਪਰੇ ਹਟ ਕੇ ਲੋਕ ਆਪਣੇ ਮੁੱਦਿਆਂ ਬਾਰੇ ਸੋਚ ਰਹੇ ਆ। ਔਰ ਉਹਨਾਂ ਨੂੰ ਲੱਗਦਾ ਵੀ, ਲੋਕਾਂ ਨੂੰ ਲੱਗਦਾ ਵੀ ਸਾਡੇ ਮੁੱਦਿਆਂ ਦੀ ਗੱਲ ਕੋਈ ਪਾਰਟੀ ਅਗਰ ਕਰ ਰਹੀ ਹੈ ਤੇ ਉਹ ਆਮ ਆਦਮੀ ਪਾਰਟੀ ਪੰਜਾਬ 'ਚ ਕਰ ਰਹੀ ਹੈ। ਅਜੇ ਬਹੁਤ ਕੁਝ ਕਰਨ ਦੀ ਲੋੜ ਆ ਪੰਜਾਬ 'ਚ, ਅਜੇ 3 ਸਾਲ ਉਹਦੇ ਕੋਲ ਪਏ ਆ। ਔਰ ਉਹ ਇੰਨੀ ਗੱਲ ਭਗਵੰਤ ਸਿੰਘ ਮਾਨ ਨੇ ਕਹੀ ਸੀ ਵੀ ਜਿੱਦਾਂ ਅਰਵਿੰਦ ਕੇਜਰੀਵਾਲ ਨੇ ਦੂਸਰੀ ਵਾਰੀ ਬਾਂਹ ਖੜ੍ਹੀ ਕਰਕੇ ਵੋਟ ਮੰਗੀ ਸੀ ਕਿ ਜੇ ਮੈਂ ਕੰਮ ਕੀਤਾ ਤੇ ਮੈਨੂੰ ਵੋਟਾਂ ਪਾਇਓ, ਭਗਵੰਤ ਸਿੰਘ ਮਾਨ ਕਹਿੰਦਾ ਅਗਲੀ ਵਾਰੀ ਮੈਂ ਹੱਥ ਜੋੜ ਕੇ ਵੋਟ ਨਹੀਂ ਮੰਗਣੀ, ਉਂਝ ਮੈਂ ਲੋਕਾਂ ਦਾ ਰਿਣੀ ਆ, ਉਹਨਾਂ ਦਾ ਕਦਮਾਂ ਦੀ ਧੂੜ ਆ, ਪਰ ਬਾਂਹ ਖੜ੍ਹੀ ਕਰਕੇ 5 ਸਾਲਾਂ ਬਾਅਦ ਵੋਟ ਮੰਗਾਂਗਾ ਕਿ ਜੇ ਕੰਮ ਕੀਤਾ ਤੇ ਵੋਟ ਦਿਓ। ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਗੁੱਡ ਗਵਰਨੈਂਸ ਪੰਜਾਬ ਦੀ ਨੂੰ, ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਨਾ ਕਿ ਇਹ 13-0 ਕਲੀਨ ਸਵੀਪ ਹੋਣੀ ਹੈ, ਲੋਕਾਂ ਦੇ ਮੁੱਦਿਆਂ ਦੀ ਜਿੱਤ ਹੋਣੀ ਹੈ, ਲੋਕਾਂ ਦੇ ਅਰਮਾਨਾਂ ਦੀ ਜਿੱਤ ਹੋਣੀ ਹੈ, ਲੋਕਾਂ ਦੇ ਸੁਪਨਿਆਂ ਦੀ ਜਿੱਤ ਹੋਣੀ ਹੈ।
ਇਹ ਸਨ ਰਮੇਸ਼ ਚੌਧਰੀ ਐਡਵੋਕੇਟ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸੀਨੀਅਰ ਆਗੂ ਨੇ, ਔਰ ਇਹਨਾਂ ਨੇ ਬਹੁਤ ਹੀ ਦਾਅਵੇ ਨਾਲ ਕਿਹਾ ਕਿ ਆਮ ਆਦਮੀ ਪਾਰਟੀ 13-0 ਨਾਲ ਪੰਜਾਬ ਸਵੀਪ ਕਰੇਗੀ। ਬਹੁਤ ਬਹੁਤ ਧੰਨਵਾਦ ਰਮੇਸ਼ ਜੀ। ਗੁਰਵਿੰਦਰ ਸਿੰਘ ਚਾਵਲਾ, ਤੀਸਰੀ ਅੱਖ ਚੈਨਲ।